ਜੌਹਲ ਫਾਰਮ ਘੁੜਕਾ ਵਿਖੇ ਗੁਰੈਂ ਬਲੱਡ ਸੇਵਾ, ਬਾਸੀ ਹਸਪਤਾਲ blood bank Ludhiana, Doaba blood bank Jalandhar ਦੇ ਸਹਿਯੋਗ ਨਾਲ ਖੂਨਦਾਨ ਕੈਂਪ ਲਗਾਇਆ ਗਿਆ। ਇਸ ਮੌਕੇ ਅਠੱਤਰ ਲੋਕਾਂ ਨੇ ਸਵੈ ਇੱਛਾ ਨਾਲ ਖੂਨਦਾਨ ਕੀਤਾ। ਇਸ ਮੌਕੇ ਪਿੰਦੂ ਜੌਹਲ ਯੂਕੇ ਨੇ ਕਿਹਾ ਕਿ ਖੂਨਦਾਨ ਇੱਕ ਮਹਾਂਦਾਨ ਹੈ, ਆਪਣੇ ਜੀਵਨ ਵਿੱਚ ਹਰ ਇੱਕ ਇਨਸਾਨ ਨੂੰ ਖੂਨਦਾਨ ਕਰਨਾ ਚਾਹੀਦਾ ਹੈ। ਇਸ ਮੌਕੇ ਇੱਕ ਸੌ ਅਠਵੰਜਵੀਂ ਵਾਰ ਖੂਨਦਾਨ ਕਰਨ ਵਾਲੇ ਬਲਜੀਤ ਸਿੰਘ ਲੱਲੀ ਨੇ ਕਿਹਾ, ਸਾਡੀ ਟੀਮ ਵੱਲੋਂ ਇਸ ਤਰ੍ਹਾਂ ਦੇ ਉਪਰਾਲੇ ਕਾਫੀ ਸਾਲਾਂ ਤੋਂ ਨਿਰੰਤਰ ਕੀਤੇ ਜਾਂਦੇ ਹਨ। ਇਸ ਮੌਕੇ ਲੱਲੀ ਨੇ ਕਿਹਾ ਕਿ ਇਹ ਵੀ ਇੱਕ ਹਵਨ ਦੇ ਬਰਾਬਰ ਹੈ, ਇਸ ਹਵਨ ਵਿੱਚ ਹਰ ਇੱਕ ਨੂੰ ਆਪਣੀ ਆਹੂਤੀ ਪਾਉਣੀ ਚਾਹੀਦੀ ਹੈ। ਇਸ ਮੌਕੇ ਆਸ਼ੂ ਸਾਪਲਾ ਨੇ ਕਿਹਾ ਕਿ ਅੱਜ ਸਾਨੂੰ ਇੰਟਰਨੈਸ਼ਨਲ ਟੀਮ ਨਾਲ ਸੇਵਾ ਕਰਨ ਦਾ ਮੌਕਾ ਮਿਲਿਆ। ਉਹਨਾਂ ਵੱਲੋਂ ਲੋਕਾਂ ਨੂੰ ਅਪੀਲ ਕੀਤੀ ਗਈ ਕਿ ਸਭ ਨੂੰ ਖੂਨਦਾਨ ਵਿੱਚ ਆਪਣਾ ਬਣਦਾ ਸਹਿਯੋਗ ਪਾਓ।
ਸ਼੍ਰੀ ਅਖੰਡ ਪਾਠ ਸਾਹਿਬ ਦੇ ਭੋਗ ਰੱਖੇ ਗਏ, ਪਾਠ ਰੱਖੇ ਗਏ। ਸੱਤ ਤਰੀਕ ਅੱਜ ਖੂਨਦਾਨ ਕੈਂਪ ਲੱਗ ਰਿਹਾ ਹੈ ਤੇ ਕੱਲ ਸ਼੍ਰੀ ਅਖੰਡ ਪਾਠ ਸਾਹਿਬ ਦੇ ਪ- ਜੋ ਭੋਗ ਪਾਏ ਜਾਣਗੇ ਔਰ ਨੌਂ ਤਰੀਕ ਨੂੰ ਜ਼ਰੂਰਤਮੰਦ ਲੜਕੀਆਂ ਦੇ ਜੋ ਵਿਆਹ ਕੀਤੇ ਜਾ ਰਹੇ ਆ, ਉਹ ਇੱਕ ਬਹੁਤ ਵੱਡਾ ਸ਼ਲਾਘਾਯੋਗ ਕੰਮ ਹੈ ਜੋ ਸਾਡੇ ਪਿੰਦੂ ਜੌਹਲ ਜੀ, ਅਮਰੀਕ ਸੈਣੀ ਜੀ ਅਤੇ ਉਹਨਾਂ ਦੀ ਟੀਮ ਕਰ ਰਹੀ ਹੈ, ਕਿਉਂਕਿ ਕਿਸੇ ਬੱਚੀ ਦੇ ਆਨੰਦ ਕਾਰਜ ਕਰਾਉਣੇ, ਉਹਦਾ ਭਰਾ ਬਣ ਕੇ, ਉਹਦੀ ਮਾਂ ਪਿਓ ਬਣ ਕੇ, ਉਹਦੇ ਪਾਲਣਹਾਰ ਬਣ ਕੇ, ਸੋ ਇਹ ਇੱਕ ਬਹੁਤ ਵੱਡਾ ਨੇਕ ਉਪਰਾਲਾ ਆ। ਸੋ ਮੈਂ ਇਹਨਾਂ ਦੀ ਟੀਮ ਨੂੰ ਬਹੁਤ ਵਧਾਈ ਦਿੰਦਾ ਹਾਂ ਔਰ ਇਹਨਾਂ ਦਾ ਸ਼ੁਕਰਗੁਜ਼ਾਰ ਵੀ ਕਰਦਾ ਹਾਂ ਕਿ ਇਹ ਬਹੁਤ ਜੋ ਨੇਕ ਉਪਰਾਲੇ ਕਰ ਰਹੇ ਨੇ ਔਰ ਇਹ ਸਮਾਜ ਦੇ ਨਾਲ ਜੋੜਨ ਦਾ ਕੰਮ ਕਰ ਰਹੇ ਨੇ। ਔਰ ਉਹਦੇ ਹੀ ਲੜੀ ਦੇ ਵਿੱਚ ਗਿਆਰਾਂ ਤਰੀਕ ਨੂੰ ਇਕਵੰਜਾ ਸੌ ਕੁੜੀਆਂ ਦੀ ਧੀਆਂ ਦੀ ਲੋਹੜੀ ਪਾਈ ਜਾ ਰਹੀ ਹੈ, ਜੋ ਬਹੁਤ ਵੱਡਾ ਨੇਕ ਉਪਰਾਲਾ ਹੈ, ਕਿਉਂਕਿ ਧੀਆਂ ਦੇ ਨਾਲ ਜਿਹੜਾ ਪਹਿਲਾਂ ਬੜਾ ਵਿਤਕਰਾ ਕੀਤਾ ਜਾਂਦਾ ਸੀਗਾ, ਅੱਜ ਇਹ ਬਹੁਤ ਹੁੰਮ ਹੁਮਾ ਕੇ ਜੋ ਇਹਨਾਂ ਨੇ ਇਹਨਾਂ ਦੇ ਵੱਲੋਂ ਸ਼ੁਰੂ ਹੋ ਕੇ ਕਈ ਪ੍ਰੋਗਰਾਮ ਇਦਾਂ ਦੇ ਸ਼ੁਰੂ ਹੋਏ ਆ। ਸੋ ਮੈਂ ਇਹਨਾਂ ਦਾ ਧੰਨਵਾਦ ਕਰਦਾ ਕਿ ਇਹਨਾਂ ਨੇ ਨੇਕ ਉਪਰਾਲਾ ਸ਼ੁਰੂ ਕਰਨ ਦੇ ਵਿੱਚ ਬੜਾ ਵੱਡਾ ਯੋਗਦਾਨ ਪਾਇਆ ਆ। ਸੋ ਸਾਰੀ ਟੀਮ ਨੂੰ, ਇਹ ਸਾਰੇ ਕਾਰਜਕ੍ਰਮ ਜਿੰਨੇ ਇਹਨਾਂ ਨੇ ਫੰਕਸ਼ਨ ਕੀਤੇ, ਸਾਰਿਆਂ ਦਾ ਬਹੁਤ ਬਹੁਤ ਇਹਨਾਂ ਦਾ ਧੰਨਵਾਦ ਔਰ ਇਹਨਾਂ ਨੂੰ ਵਧਾਈ ਹੈ। ਔਰ ਮੈਂ ਸਾਰਿਆਂ ਨੂੰ ਇਹ ਅਪੀਲ ਕਰੂੰਗਾ ਕਿ ਨੌਂ ਤਰੀਕ ਨੂੰ ਜਿੱਥੇ ਕੁੜੀਆਂ ਦੇ ਜ਼ਰੂਰਤਮੰਦ ਕੁੜੀਆਂ ਦੇ ਆਨੰਦ ਕਾਰਜ ਹੋ ਰਹੇ ਆ ਔਰ ਗਿਆਰਾਂ ਤਰੀਕ ਨੂੰ ਇਕਵੰਜਾ ਸੌ ਧੀਆਂ ਦੀ ਲੋਹੜੀ ਪਾਈ ਜਾ ਰਹੀ ਹੈ, ਆਪਾਂ ਹੁੰਮ ਹੁਮਾ ਕੇ ਪਹੁੰਚ ਕੇ ਇਸ ਫੰਕਸ਼ਨ ਦੀ ਜਿਹੜੀ ਹੈ ਉਹਨਾਂ ਦੇ ਪਿੰਡ ਘੁੜਕਾ ਜੌਹਲ ਫਾਰਮ ਦੇ ਵਿੱਚ ਪਹੁੰਚ ਕੇ ਆਪਾਂ ਇਹਨਾਂ ਪ੍ਰੋਗਰਾਮਾਂ ਦੀ ਸ਼ੋਭਾ ਵਧਾਈਏ। ਇੱਕ ਵਾਰ ਫੇਰ ਮੈਂ ਸਾਰੀ ਟੀਮ ਦਾ ਔਰ ਪਿੰਦੂ ਜੌਹਲ ਜੀ ਔਰ ਅਮਰੀਕ ਸੈਣੀ ਜੀ, ਜਿਹੜੇ ਕਿ ਇਹ ਹੀ ਨਹੀਂ ਕਿ ਇਹ ਪੰਜ ਦਿਨ ਹੀ, ਪੂਰਾ ਸਾਲ ਲਗਾਤਾਰ ਕਦੀ ਫੋਗਿੰਗ, ਕਦੀ ਐਂਬੂਲੈਂਸ, ਕਦੀ ਕਿਸੇ ਤਰ੍ਹਾਂ ਦੇ ਬੜੇ ਨੇਕ ਕੰਮ, ਔਰ ਇਹਨਾਂ ਨੇ ਆਪਣਾ ਫਾਰਮ ਵੀ ਜਿਹੜਾ ਆ ਉਹ ਕਿਸੇ ਦਾ ਵੀ ਕੁੜੀ ਦਾ ਵਿਆਹ ਕਰਨਾ ਹੋਵੇ, ਕਿਸੇ ਤਰ੍ਹਾਂ ਦਾ ਕੋਈ ਕਰਨਾ ਹੋਵੇ, ਹਰ ਤਰ੍ਹਾਂ ਦੀ ਇਹਨਾਂ ਦੀ ਸ਼ਮੂਲੀਅਤ ਰਹਿੰਦੀ ਆ। ਸੋ ਹਰ ਪੂਰਾ ਸਾਲ ਇਹ ਬਹੁਤ ਨੇਕ ਕੰਮ ਕਰਦੇ ਆ। ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ। ਬਹੁਤ ਬਹੁਤ ਧੰਨਵਾਦ। ਜੈ ਹਿੰਦ, ਜੈ ਭਾਰਤ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਜੌਹਲ ਫਾਰਮ ਘੁੜਕਾ ਵਿਖੇ ਖੂਨਦਾਨ ਕੈਂਪ ਜਿਹੜਾ ਹੈਗਾ, ਮਹਾਨ ਖੂਨਦਾਨ ਕੈਂਪ ਜਿਹੜਾ ਲਗਾਇਆ ਜਾ ਰਿਹਾ। ਸੋ ਅੱਜ ਤੇ ਪਿੰਦੂ ਜੌਹਲ ਜੀ ਔਰ ਸਾਡੇ ਸੈਣੀ ਸਾਹਿਬ ਅਮਰੀਕ ਸਿੰਘ ਸੈਣੀ ਜੀ, ਉਹਨਾਂ ਦੀ ਦੇਖ ਰੇਖ ਵਿੱਚ ਜਿਹੜਾ ਅੱਜ ਦਾ ਖੂਨਦਾਨ ਕੈਂਪ ਹੈ ਲਗਾਇਆ ਜਾ ਰਿਹਾ, ਜਿਹਦੇ ਵਿੱਚ ਦੋ ਬਲੱਡ ਦੀਆਂ ਟੀਮਾਂ, ਇੱਕ ਦੁਆਬਾ ਹਸਪੀਟਲ ਜਲੰਧਰ ਔਰ ਇਕਾਈ ਹਸਪੀਟਲ ਲੁਧਿਆਣਾ ਦੀ ਟੀਮ ਹੈ ਜਿਹੜੀ ਬਲੱਡ ਇਕੱਤਰ ਕਰ ਰਹੀ ਹੈ। ਔਰ ਮੈਂ ਖੂਨਦਾਨੀਆਂ ਦਾ, ਜਿਹੜਾ ਵੀ ਅੱਜ ਇੱਥੇ ਖੂਨਦਾਨ ਕਰਕੇ ਜਾ ਰਹੇ ਆ, ਉਹਨਾਂ ਦਾ ਧੰਨਵਾਦ ਕਰਦਾ ਔਰ ਲੋਕਾਂ ਨੂੰ ਅਪੀਲ ਕਰਦਾ ਕਿ ਤੁਸੀਂ ਵੀ ਆਪਣਾ ਖੂਨਦਾਨ ਕਰੋ, ਕਿਉਂਕਿ ਖੂਨਦਾਨ ਦੇਣ ਨਾਲ ਕੀਮਤੀ ਜ਼ਿੰਦਗੀਆਂ ਨੂੰ ਬਚਾਇਆ ਜਾਂਦਾ। ਖੂਨਦਾਨ ਇੱਕ ਮਹਾਂਦਾਨ ਹੈ, ਕਿਉਂਕਿ ਇਹਦਾ ਹਾਲੇ ਤੱਕ ਕੋਈ ਵੀ ਡੁਪਲੀਕੇਟ ਨਹੀਂ ਹੈ। ਔਰ ਖੂਨਦਾਨ ਜਿਹੜਾ ਕਰਨਾ ਸਾਡੇ ਲਈ ਵੀ ਜ਼ਰੂਰੀ ਹੈ, ਕਿਉਂਕਿ ਸਾਨੂੰ ਆਪ ਦੇ ਜਿਹੜੇ ਆ ਸਮਾਂ ਰਹਿੰਦੇ ਸਾਡੇ ਜਿਹੜੇ ਅ, ਬਿਮਾਰੀਆਂ ਤੋਂ ਅਸੀਂ ਕਿਸੇ ਤੇ ਗ੍ਰਸਤ ਹੁੰਦੇ ਆ, ਸਾਨੂੰ ਉਹਦਾ ਬਾਰੇ ਜਾਣਕਾਰੀ ਮਿਲ ਜਾਂਦੀ ਔਰ ਸਮਾਂ ਰਹਿੰਦੇ ਉਹਦਾ ਇਲਾਜ ਕਰਾ ਸਕਦੇ ਹਾਂ ਔਰ ਸਾਡੇ ਲਈ ਆਪਣੇ ਲਈ ਬੈਨੀਫੀਸ਼ੀਅਲ ਹੈ। ਸੋ ਕਿਉਂ ਨਾ ਇੱਕ ਰੱਬ ਨੇ ਜਿਹੜਾ ਸਾਨੂੰ ਮੌਕਾ ਦਿੱਤਾ ਖੂਨਦਾਨ ਦਾ ਔਰ ਲੋਕਾਂ ਦੀਆਂ ਜ਼ਿੰਦਗੀਆਂ ਬਚਾਉਣ ਦਾ, ਕਿਉਂ ਨਾ ਉਹਦਾ ਭਰਪੂਰ ਫਾਇਦਾ ਲਿਆ ਜਾਵੇ। ਜਾਂਦੇ ਜਾਂਦੇ ਨੇਤਰਦਾਨ ਦੇ ਸੰਕਲਪ ਲੈ ਕੇ ਮਾਨਵਤਾ ਭਲਾਈ ਦੇ ਖੇਤਰ ਦੇ ਵਿੱਚ ਆਪਣਾ ਬਣਦਾ ਯੋਗਦਾਨ ਪਾਈਏ, ਖੂਨਦਾਨ ਕਰੀਏ। ਖੂਨਦਾਨ ਇੱਕ ਮਹਾਂਦਾਨ ਹੈ, ਕਿਉਂਕਿ ਦੁਬਾਰਾ ਤੋਂ ਬੋਲਦਾ, ਇਹਦਾ ਕੋਈ ਡੁਪਲੀਕੇਟ ਨਹੀਂ। ਤੁਹਾਡੇ ਦੁਆਰਾ ਦਿੱਤਾ ਗਿਆ ਜਿਹੜਾ ਬਲੱਡ ਹੈ, ਉਹ ਤਿੰਨ ਕੀਮਤੀ ਜ਼ਿੰਦਗੀਆਂ ਨੂੰ ਬਚਾਉਂਦਾ। ਸੋ ਆਪ ਬਲੱਡ ਡੋਨੇਟ ਕਰੋ ਔਰ ਆਪਣੇ ਜਿਹੇ ਦਸ ਡੋਨਰ ਸਾਥੀ ਹੋਰ ਜੋੜੋ, ਤਾਂ ਕਿ ਇੰਡੀਆ ਦੇ ਵਿੱਚੋਂ ਜਦੋਂ ਵੀ ਕਿਸੇ ਨੂੰ ਐਮਰਜੈਂਸੀ ਲੋੜ ਪੈਂਦੀ ਹੈ, ਉੱਥੇ ਐਨ ਜੀ ਓ ਦੀ ਲੋੜ ਨਾ ਪਵੇ, ਉਹਨਾਂ ਨੂੰ ਜਾ ਕੇ ਡਾਇਰੈਕਟ ਬਲੱਡ ਬੈਂਕਾਂ 'ਚ ਬਲੱਡ ਮਿਲ ਸਕੇ, ਈਜ਼ੀਲੀ ਮਿਲ ਸਕੇ, ਉਹਨੂੰ ਭੱਜ ਦੌੜ ਨਾ ਕਰਨੀ ਪਵੇ। ਕਿਉਂਕਿ ਜਿਹੜਾ ਨਾਲ ਪੇਸ਼ੈਂਟ ਦੇ ਨਾਲ ਮਰੀਜ਼ ਹੁੰਦਾ, ਉਹ ਮਰੀਜ਼ ਦੇ ਨਾਲ ਜਿਹੜਾ ਅਟੈਂਡੈਂਟ ਹੁੰਦਾ, ਉਹ ਭੱਜ ਦੌੜ ਕਰਦਾ, ਫਿਰ ਇੱਧਰ ਉੱਧਰ ਭੱਜਦਾ, ਕਿਸੇ ਡੋਨਰ ਨੂੰ ਲੱਭਦਾ। ਉਹਦੀ ਲੋੜ ਨਾ ਪਵੇ, ਉਹਨੂੰ ਜਾ ਕੇ ਬਲੱਡ ਬੈਂਕ ਵਿੱਚ ਬਲੱਡ ਮੁਹੱਈਆ ਹੋਵੇ ਔਰ ਈਜ਼ੀਲੀ ਸਾਰੇ ਲੋਕ ਟਰੀਟਮੈਂਟ ਆਪਣਾ ਕਰਾ ਸਕਦੇ ਆ। ਸੋ ਮੈਂ ਧੰਨਵਾਦ ਕਰਦਾ ਦੁਬਾਰਾ ਤੋਂ ਪਿੰਦੂ ਜੌਹਲ ਜੀ ਟੀਮ ਔਰ ਜੌਹਲ ਫਾਰਮ ਔਰ ਗ੍ਰਹਿ ਬਲੱਡ ਸੇਵਾ ਵੱਲੋਂ ਸਾਰੀ ਟੀਮਾਂ ਦਾ ਧੰਨਵਾਦ ਕਰਦਾ, ਸਾਰੇ ਲੋਕਾਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਇੱਥੇ ਬਲੱਡ ਡੋਨੇਟ ਕੀਤਾ। Thank you.
ਅੱਜ ਸੱਤ ਤਰੀਕ ਜੌਹਲ ਫਾਰਮ ਘੁੜਕਾ ਵਿਖੇ ਖੂਨਦਾਨ ਕੈਂਪ ਦਾ ਆਯੋਜਨ ਕੀਤਾ ਗਿਆ ਹੈ, ਜਿਹਦੇ ਵਿੱਚ ਦੋ ਬਲੱਡ ਬੈਂਕਾਂ, ਜਿੱਦਾਂ ਕਿ ਦੁਆਬਾ ਹਸਪੀਟਲ ਜਲੰਧਰ ਤੇ ਦੂਸਰੀ ਟੀਮ ਹੈਗੀ ਲੁਧਿਆਣਾ ਤੋਂ ਜੀ, ਅ, ਦੋ ਬਲੱਡ ਬੈਂਕਾਂ ਦੀਆਂ ਟੀਮਾਂ ਬਲੱਡ ਇਕੱਠਾ ਕਰਨ ਲਈ ਆਈਆਂ ਨੇ। ਇਹ ਕੈਂਪ ਪਿੰਦੂ ਜੌਹਲ ਅਤੇ ਅਮਰੀਕ ਸੈਣੀ ਅਤੇ ਉਹਨਾਂ ਦੀ ਸਮੁੱਚੀ ਟੀਮ ਵੱਲੋਂ ਆਰਗੇਨਾਈਜ਼ ਕੀਤਾ ਗਿਆ ਹੈ। ਇਹ ਸਮਾਜ ਸੇਵਾ ਦੇ ਬਹੁਤ ਹੀ ਕੰਮ ਕਰਦੇ ਆ ਰਹੇ ਨੇ। ਪੰਜ ਤਰੀਕ ਤੋਂ ਇੱਥੇ ਇਹ ਸਮਾਜ ਸੇਵਾ ਦੇ ਕੰਮ ਸਟਾਰਟ ਨੇ। ਹਰ ਸਾਲ ਦੀ ਤਰ੍ਹਾਂ ਪੰਜ ਤਰੀਕ ਨੂੰ ਅੱਖਾਂ ਦੇ ਆਪਰੇਸ਼ਨ ਕੈਂਪ ਲਗਾਏ ਗਏ ਸੀਗੇ। ਕੱਲ੍ਹ ਅਖੰਡ ਪਾਠ ਸਾਹਿਬ ਆਰੰਭ ਹੋਏ ਨੇ ਜੀ। ਅੱਜ ਖੂਨਦਾਨ ਕੈਂਪ, ਸੱਤ ਤਰੀਕ ਨੂੰ ਖੂਨਦਾਨ ਕੈਂਪ ਲਗਾਇਆ- ਲਗਾਇਆ ਜਾ ਰਿਹਾ ਹੈ। ਹੁਣ ਤੱਕ ਦੁਆਬਾ ਜਲੰਧਰ ਦੀ ਟੀਮ ਛੱਬੀ ਯੂਨਿਟ ਇਕੱਠਾ ਕਰਕੇ ਉਹ ਜਾ ਚੁੱਕੀ ਹੈ ਤੇ ਲੁਧਿਆਣਾ ਦੀ ਟੀਮ, ਕੀ ਹਸਪੀਟਲ ਦਾ ਨਾਮ? ਬਾਸੀ ਨਰਸਿੰਗ ਹੋਮ ਦੀ ਟੀਮ ਬਲੱਡ ਇਕੱਠਾ ਕਰ ਰਹੀ। ਤੇਈ ਯੂਨਿਟ ਉਹਦੇ ਹ- ਹੁਣ ਤੱਕ ਹੋ ਚੁੱਕੇ ਆ, ਉਹ ਹਲੇ ਇਕੱਠਾ ਕਰ ਰਹੇ ਨੇ, ਕਿਉਂਕਿ ਬਲੱਡ ਇੱਕ ਇਹੋ ਜਿਹਾ ਤਰਲ ਪਦਾਰਥ ਹੈ ਜਿਹਨੂੰ ਆਪਾਂ ਇੱਕ ਬਹੁਤ ਹੀ ਕੁਆਲਿਟੀ ਵਿੱਚ ਫਰਿੱਜ ਆਉਂਦੀ ਹੈ ਜਾਂ ਬਲੱਡ ਇਕੱਠਾ ਕਰਨ ਲਈ ਜਿਹੜੇ ਜਿਹਦੇ ਵਿੱਚ ਆਪਾਂ ਰੱਖ ਸਕਦੇ ਹਾਂ, ਤੀਹ ਤੋਂ ਤੇਤੀ ਦਿਨ ਤੱਕ ਰੱਖ ਸਕਦੇ ਹਾਂ, ਜ਼ਿਆਦਾ ਨਹੀਂ ਰੱਖ ਸਕਦੇ। ਇਸ ਕਾਰਨ ਉਹਨਾਂ ਨੂੰ ਜਿੰਨੀ ਰਿਕੁਆਇਰਮੈਂਟ ਸੀ ਉਹ ਆਪਣੇ ਦੁਆਬਾ ਹਸਪੀਟਲ ਵਾਲੇ ਛੱਬੀ ਯੂਨਿਟ ਲੈ ਕੇ ਜਾ ਚੁੱਕੇ ਨੇ। ਸੋ ਇਹ ਜਿਹੜੀ ਨਰਸਿੰਗ ਹੋਮ ਆਪਣੇ ਲੁਧਿਆਣਾ ਦੀ ਟੀਮ ਹੈ, ਬਾਸੀ ਨਰਸਿੰਗ ਹੋਮ ਦੀ, ਉਹ ਹਲੇ ਆਪਣੀ ਲੋੜ ਅਨੁਸਾਰ ਬਲੱਡ ਇਕੱਠਾ ਕਰ ਰਹੀ ਹੈ। ਡੋਨਰਾਂ ਦੇ ਵਿੱਚ ਬਹੁਤ ਵੱਡਾ ਉਤਸ਼ਾਹ ਹੈ। ਸੋ ਕਿਉਂਕਿ ਪਹਿਲਾਂ ਥੋੜ੍ਹੀ ਜਿਹੀ ਅਗਿਆਨਤਾ ਹੁੰਦੀ ਸੀ, ਹੁਣ ਤੇ ਡੋਨਰ ਇੰਨਾ ਉਤਸ਼ਾਹਿਤ ਹੈ, ਮਤਲਬ ਅੱਗੇ ਤੋਂ ਅੱਗੇ ਹੋ ਕੇ ਕਹਿ ਰਹੇ ਨੇ ਮੇਰਾ ਪਹਿਲਾਂ ਬਲੱਡ ਲਓ, ਮੇਰਾ ਲਓ, ਤੇ ਮੈਂ ਮੈਨੂੰ ਬੜੀ ਖੁਸ਼ੀ ਹੋ ਰਹੀ ਹੈ। ਮੈਂ ਖੁਦ ਇਸ ਕੈਂਪ ਦੀ ਸ਼ੁਰੂਆਤ ਆਪਣੇ ਨਾਲ ਤੇ ਆਪਣੇ ਅਮਰੀਕ ਸਿੰਘ ਸੈਣੀ ਭਾਜੀ ਨਾਲ ਅਸੀਂ ਇਕੱਠਿਆਂ ਸਟਾਰਟ ਕੀਤਾ ਹੈ ਕੈਂਪ ਦਾ ਉਦਘਾਟਨ ਕਰਨ ਵੇਲੇ। ਸੋ ਇੱਕ ਸੌ ਅਠਵੰਜੀ ਵਾਰ ਅੱਜ ਮੈਂ ਖੂਨਦਾਨ ਕਰਕੇ ਬਹੁਤ ਹੈਪੀ ਹਾਂ। ਸੋ ਮੈਂ ਇੱਕ ਸੁਨੇਹਾ ਦੇਣਾ ਚਾਹੁੰਦਾ ਹਾਂ ਨੌਜਵਾਨ ਪੀੜ੍ਹੀ ਨੂੰ, ਇਸ ਖੂਨਦਾਨ ਵਰਗੇ ਮਹਾਨ ਕੰਮ ਦੇ ਵਿੱਚ ਆਪਣਾ ਵੱਧ ਤੋਂ ਵੱਧ ਯੋਗਦਾਨ ਪਾਓ, ਮਨੁੱਖੀ ਜ਼ਿੰਦਗੀ ਬਚਾਉਣ ਦੀ ਕੋਸ਼ਿਸ਼ ਕਰੋ, ਕਿਉਂਕਿ ਖੂਨ ਇਹੋ ਜਿਹਾ ਤਰਲ ਪਦਾਰਥ ਹੈ, ਮਨੁੱਖ ਹੀ ਮਨੁੱਖ ਦੇ ਕੰਮ ਆਉਂਦਾ ਹੈ, ਇਹਦਾ ਕੋਈ ਬਦਲਾਅ ਨਹੀਂ ਜਾਂ ਕਿਸੇ ਮਸ਼ੀਨ ਵਿੱਚ ਨਹੀਂ ਅੱਜ ਤੇ ਬਣ ਬਣ ਸਕਿਆ। ਸੋ ਸਾਨੂੰ ਵੱਧ ਤੋਂ ਵੱਧ ਖੂਨਦਾਨ ਕਰਕੇ ਮਨੁੱਖੀ ਜ਼ਿੰਦਗੀ ਬਚਾਉਣ ਦੀ ਕੋਸ਼ਿਸ਼ ਕਰਨੀ ਚਾਹੀਦੀ ਹੈ। ਮੈਂ ਬਹੁਤ ਬਹੁਤ ਧੰਨਵਾਦੀ ਹਾਂ ਪਿੰਦੂ ਜੌਹਲ ਜੀ ਦਾ, ਉਹਨਾਂ ਦੀ ਟੀਮ ਦਾ, ਅਮਰੀਕ ਸਿੰਘ ਸੈਣੀ ਸਾਹਿਬ ਦਾ। ਹੁਣ ਇੱਕ ਪਬਲਿਕ ਨੂੰ ਅਪੀਲ ਹੈ, ਨੌ ਤਰੀਕ ਨੂੰ ਲੋੜਵੰਦ ਲੜਕੀਆਂ ਦੇ ਵਿਆਹ ਵੀ ਕੀਤੇ ਜਾਣੇ ਨੇ ਜੋ ਰਜਿਸਟਰਡ ਹੋ ਚੁੱਕੇ ਨੇ, ਉਹ ਵੀ ਬਿਲਕੁਲ ਫ੍ਰੀ ਇਹਨਾਂ ਵੱਲੋਂ ਸਾਰਾ ਸਮੁੱਚੀ ਟੀਮ ਵੱਲੋਂ ਖਰਚਾ ਆ। ਤੇ ਗਿਆਰਾਂ ਤਰੀਕ ਨੂੰ ਇਕਵੰਜਾ ਸੌ ਨਵ ਜੰਮੀਆਂ ਨਵੀਆਂ ਜੰਮੀਆਂ ਧੀਆਂ ਦੀ ਲੋਹੜੀ ਪਾਈ ਜਾਣੀ ਹੈ, ਜੋ ਕਿ ਬਹੁਤ ਹੀ ਸ਼ਲਾਘਾਯੋਗ ਕਦਮ ਹੈ। ਲੋਕ ਮੁੰਡਿਆਂ ਦੀ ਲੋਹੜੀ ਤਾਂ ਪਾਉਂਦੇ ਸੀਗੇ, ਇੱਧਰ ਧੀਆਂ ਦੀ ਸ਼ੁਰੂਆਤ ਪਿੰਦੂ ਜੌਹਲ ਸਾਹਿਬ ਨੇ ਕੀਤੀ ਹੈ। ਹੁਣ ਹੋਰ ਵੀ ਸੰਸਥਾਵਾਂ ਇੱਦਾਂ ਦੇ ਕੰਮ ਕਰ ਰਹੀਆਂ, ਪਰ ਇਹਨਾਂ ਵੱਲੋਂ ਬਹੁਤ ਵੱਡਾ ਉਪਰਾਲਾ ਹੈ। ਸੋ ਸਾਰੀ ਪਬਲਿਕ ਨੂੰ ਮੇਰੀ ਹੱਥ ਜੋੜ ਕੇ ਬੇਨਤੀ ਹੈ, ਹੱਥ ਜੋੜ ਕੇ ਅਪੀਲ ਹੈ ਕਿ ਇਸ ਪ੍ਰੋਗਰਾਮ ਦੇ ਵਿੱਚ ਵੱਧ ਤੋਂ ਵੱਧ ਵੱਧ ਤੋਂ ਵੱਧ ਪਹੁੰਚਣ ਦੀ ਕਿਰਪਾਲਤਾ ਕਰੋ ਆਪਣੇ ਸਾਥੀਆਂ ਨੂੰ ਨਾਲ ਲੈ ਕੇ, ਤਾਂ ਜੋ ਨਵੀਆਂ ਜੰਮੀਆਂ ਧੀਆਂ ਨੂੰ ਆਸ਼ੀਰਵਾਦ ਵੀ ਆ ਕੇ ਦਿਓ। ਸੋ ਇੱਦਾਂ ਦੇ ਕਾਰਜਾਂ ਨੂੰ ਬਹੁਤ ਵਧਾਈ ਦੇ ਪਾਤਰ ਹੈ, ਇੱਦਾਂ ਦੇ ਕਾਰਜਾਂ ਨੂੰ ਪਹਿਲ ਦਿੱਤੀ ਜਾਣੀ ਚਾਹੀਦੀ ਹੈ। ਸੋ ਵਧਾਈ ਦੇ ਪਾਤਰ ਹੈ ਪਿੰਦੂ ਜੌਹਲ ਸਾਹਿਬ, ਸਮੁੱਚੀ team. Thank you so much.